ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਹਾਂ। ਅੱਜ ਸੱਤ ਨਵੰਬਰ ਦੋ ਹਜ਼ਾਰ ਪੱਚੀ ਦਾ ਦਿਨ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇਸ ਸਮੇਂ ਜਿਹੜੀ ਮੰਡੀ ਹੈ ਉਹ ਲਗਭਗ ਖਾਲੀ ਹੋ ਚੁੱਕੀ ਹੈ ਤੇ ਸਮਾਨ ਹੈ ਜਿਹੜਾ ਉਹ ਚੁੱਕਿਆ ਜਾ ਰਿਹਾ। ਤਾਂ ਭਾਅ ਦੀ ਗੱਲ ਕਰ ਲਈਏ, ਅੱਜ ਸੱਤ ਨਵੰਬਰ ਦੋ ਹਜ਼ਾਰ ਪੱਚੀ ਦੇ ਭਾਅ ਕੀ ਰਹੇ ਆ? ਤੁਸੀਂ ਦੇਖੋ, ਸਾਰਾ ਮਾਲ ਆ ਜਿਹੜਾ ਉਹ ਚਲਾ ਵੀ ਗਿਆ। ਤਾਂ ਅੱਜ ਸੱਤ ਨਵੰਬਰ ਨੂੰ ਜਿਹੜਾ ਭਾਅ ਉਹ ਕਿੰਨੂ ਆ ਜਿਹੜਾ ਉੱਚੇ ਦੇ ਵਿੱਚ ਰੰਗੀਨ, ਉਹ ਛੱਬੀ ਤੋਂ ਸਤਾਈ ਰੁਪਏ ਵਿਕਿਆ। ਜਾਣਕਾਰੀ ਦੇ ਦਈਏ ਕਿ ਅੱਜ ਜਿਹੜਾ ਕਿੰਨੂ ਹੈ ਰੰਗੀਨ, ਉਹ ਅਠਾਰਾਂ ਰੁਪਏ ਤੋਂ ਲੈ ਕੇ ਬਾਈ ਰੁਪਏ ਤੱਕ ਰਿਹਾ ਤੇ ਜਿਹੜਾ ਉੱਚਾ ਹੈ ਉਹ ਛੱਬੀ ਰੁਪਏ ਹੈ ਜਿਹੜਾ ਉਹ ਕਿੰਨੂ ਅੱਜ ਵਿਕਿਆ। ਮਾਲਟੇ ਦੀ ਗੱਲ ਕਰ ਲਈਏ ਤਾਂ ਮਾਲਟਾ ਅਠਾਰਾਂ ਉੱਨੀ ਰੁਪਏ ਜਿਹੜਾ ਮਾਲਟੇ ਦੇ ਵਿੱਚ ਮੰਦੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਮਾਲਟਾ ਜਿਹੜਾ ਭਾਅ ਉਹਦਾ ਘਟ ਰਿਹਾ, ਅਠਾਰਾਂ ਉੱਨੀ ਰੁਪਏ, ਵੀਹ ਰੁਪਏ ਤੱਕ ਮਾਲਟਾ ਵਿਕਿਆ, ਜਦੋਂ ਕਿ ਹਰਾ ਕਿੰਨੂ ਆ ਜਿਹੜਾ ਉਹ ਦਸ ਰੁਪਏ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਮੰਡੀ ਦੇ ਵਿੱਚ ਅੱਜ ਵਿਕਿਆ। ਅੱਜ ਸੱਤ ਨਵੰਬਰ ਦੋ ਹਜ਼ਾਰ ਪੱਚੀ ਦੇ ਭਾਅ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਮਾਲ ਮੰਡੀ ਦੇ ਵਿੱਚ ਘੱਟ ਆ ਰਿਹਾ ਹੈ, ਜਿਹਦੇ ਕਰਕੇ ਰੇਟ ਆ ਜਿਹੜਾ ਕਾਫੀ ਉੱਚਾ ਜਿਹੜਾ ਚੱਲ ਰਿਹਾ। ਤਾਂ ਦਸ ਤੋਂ ਪੰਦਰਾਂ ਰੁਪਏ ਹਰਾ ਕਿੰਨੂ, ਰੰਗੀਨ ਕਿੰਨੂ ਆ ਜਿਹੜਾ ਉਹ ਸਤਾਰਾਂ ਅਠਾਰਾਂ ਰੁਪਏ ਤੋਂ ਇੱਕੀ ਬਾਈ ਰੁਪਏ ਤੇ ਜਿਹੜਾ ਮਾਲਟਾ ਉਹ ਅਠਾਰਾਂ ਉੱਨੀ ਰੁਪਏ ਤੇ ਹਰਾ ਜਿਹੜਾ ਕਿੰਨੂ ਹੈ ਉਹ ਦਸ ਤੋਂ ਪੰਦਰਾਂ ਤੇ ਜਿਹੜਾ ਰੰਗੀਨ ਵਧੀਆ ਕਿੰਨੂ ਆ ਉਹ ਅੱਜ ਸਾਢੇ ਛੱਬੀ ਛੱਬੀ ਰੁਪਏ ਜਿਹੜਾ ਮੰਡੀ ਦੇ ਵਿੱਚ ਵਿਕਿਆ ਤੇ ਕੱਲ੍ਹ ਸਾਢੇ ਸਤਾਈ ਰੁਪਏ ਵੀ ਜਿਹੜਾ ਭਾਵੇਂ ਇੱਕ ਲਾਟ ਵਿਕਿਆ ਸੀ, ਪਰ ਕੱਲ੍ਹ ਮੰਡੀ ਦੇ ਵਿੱਚ ਵਿਕ ਗਿਆ ਸੀ। ਤਾਂ ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਭਾਅ ਜਿਹੜੇ ਉਹ ਮੰਡੀ ਦੇ ਵਿੱਚ ਕੀ ਚੱਲ ਰਹੇ ਆ। ਤਾਂ ਸੱਤ ਨਵੰਬਰ ਦੇ ਭਾਅ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਜਿਹੜਾ ਅੱਜ ਮਾਲ ਤੁਸੀਂ ਵੇਖ ਲਓ ਵੀ ਅੱਠ ਵਜੇ ਦਾ ਟਾਈਮ ਹੋਇਆ ਤੇ ਅੱਠ ਵਜੇ ਮਾਲ ਸਾਰਾ ਮੰਡੀ ਦੇ ਵਿੱਚੋਂ ਚੱਕਿਆ ਵੀ ਗਿਆ, ਬਾਹਰਲੀਆਂ ਮੰਡੀਆਂ ਚਲਾ ਵੀ ਗਿਆ ਤੇ ਭਾਅ ਜਿਹੜਾ ਉਹ ਅੱਜ ਦਸ ਤੋਂ ਪੰਦਰਾਂ ਰੁਪਏ ਹਰਾ ਕਿੰਨੂ, ਰੰਗੀਨ ਕਿੰਨੂ ਜਿਹੜਾ ਸਤਾਰਾਂ ਅਠਾਰਾਂ ਰੁਪਏ ਤੋਂ ਬਾਈ ਰੁਪਏ, ਉੱਚੇ ਦੇ ਵਿੱਚ ਕਿੰਨੂ ਆ ਜਿਹੜਾ ਉਹ ਪੱਚੀ ਛੱਬੀ ਰੁਪਏ ਵਿਕਿਆ ਤੇ ਮਾਲਟੇ ਦਾ ਭਾਅ ਘਟਿਆ ਉਹ ਜਿਹੜਾ ਅਠਾਰਾਂ ਉੱਨੀ ਰੁਪਏ ਮਾਲਟੇ ਦਾ ਭਾਅ ਅਬੋਹਰ ਕਿੰਨੂ ਮੰਡੀ ਦੇ ਵਿੱਚ ਚੱਲ ਰਿਹਾ। ਤਾਂ ਜਿਹੜੀ ਇਹ ਮੰਡੀ ਆ ਇਹ ਇਕਲੌਤੀ ਮੰਡੀ ਆ ਜਿੱਥੇ ਜਿਹੜਾ ਵੱਧ ਆਪਾਂ ਕਹਿ ਲਈਏ ਜਿਹੜਾ ਮਾਲ ਆਉਂਦਾ, ਕਿੰਨੂ ਆਉਂਦਾ, ਮਾਲਟਾ ਆਉਂਦਾ, ਡੇਜ਼ੀ ਆਉਂਦੀ ਆ, ਸਾਰੇ ਜਿਹੜਾ ਫਰੂਟ ਹੈ ਉਹ ਇੱਥੇ ਹੀ ਆਉਂਦਾ। ਤਾਂ ਇਹ ਇਕਲੌਤੀ ਜਿਹੜੀ ਮੰਡੀ ਹੈ ਪੰਜਾਬ ਦੀ, ਤਾਂ ਇੱਥੋਂ ਹੀ ਮਾਲ ਸਾਰੀਆਂ ਮੰਡੀਆਂ ਦੇ ਵਿੱਚ ਜਾਂਦਾ। ਤਾਂ ਲਗਾਤਾਰ ਜਿਹੜਾ ਉੱਚਾ ਰੇਟ ਆ ਜਿਹੜਾ ਉਹ ਚੱਲ ਰਿਹਾ ਮੰਡੀ ਦੇ ਵਿੱਚ। ਰੰਗੀਨ ਕਿੰਨੂ ਜਿਹੜਾ ਜਿੰਨਾ ਵੀ ਆਉਣ ਲੱਗਿਆ ਉਹ ਰੰਗੀਨ ਕਿੰਨੂ ਮੰਡੀ ਦੇ ਵਿੱਚ ਉਹਦਾ ਭਾਅ ਜਿਹੜਾ ਉਹ ਸਤਾਰਾਂ ਅਠਾਰਾਂ ਰੁਪਏ ਤੋਂ ਬਾਈ ਰੁਪਏ ਤੱਕ ਆਮ ਭਾਅ ਤੇ ਉੱਚਾ ਜਿਹੜਾ ਉਹ ਛੱਬੀ ਸਤਾਈ ਰੁਪਏ ਤੱਕ ਵਿਕ ਰਿਹਾ। ਤਾਂ ਸੱਤ ਨਵੰਬਰ ਦੇ ਭਾਅ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।